ਤੁਹਾਡੇ ਪੰਜਾਬ ਦੇ ਆ ਦੇਖ ਲਓ, ਆਹ ਰੋਂਦੀਆਂ ਨੇ ਕਿ ਵੀਡੀਓ ਨਹੀਂ ਦੇਖੇ ਦੇ ਮਾਮਾ ਇਹਨਾਂ ਤੋਂ ਭੈਣਾਂ ਦਾ ਦਿਖਾ, ਆ ਦਿਖਾ ਕਿਵੇਂ ਰੋਂਦੀਆਂ ਨੇ, ਆਹ ਰੋਂਦੀਆਂ ਨੇ,
ਆ ਇਹਦੀ ਆਵਾਜ਼ ਵੀ ਕਰ ਦੋ ਪੂਰੀ, ਇਹਦੀ ਆਵਾਜ਼ ਕਰ ਦੋ।
ਆਹ ਦਿਖਾ ਦੇ। ਆਹ ਮੁੰਡਿਆਂ ਦੇ ਆਹ ਹਾਲਾਤ ਨੇ, ਮੂੰਹ ਬੰਨੀ ਬੈਠੇ ਨੇ, ਨੰਗਾ ਕਰਕੇ ਕੁੱਟੀ ਜਾਂਦੇ ਨੇ। ਆਹ ਦਿਖਾ ਦੇ, ਆਹ ਬੈਠੇ ਨੇ ਇਹਦੇ ਪਰਿਵਾਰ। ਆ ਮੈਂ ਕਿ ਦਿਖਾ ਮਾੜਾ ਜਿਹਾ ਕਰਾ ਗੱਲ ਚੁੱਪ। ਆਹ ਦਿਖਾ ਵੀ ਆਹ ਹਾਲਾਤ ਨੇ ਭਾਈ।
ਮਾਤਾ ਜੀ, ਮਾਤਾ ਜੀ, ਇਹ ਦੱਸੋ ਇੱਕ ਵਾਰੀ ਇੱਥੇ।
ਉਹ ਮੁੰਡੇ ਦੀ ਮਾਂ ਕੰਧਾਂ ਫੜ ਫੜ ਕੇ ਰੋਂਦੀ ਹੈ। ਇਹਦੇ ਕੋਈ ਜਿਹੜੀ ਕਿ ਸਰਕਾਰ ਕਾਰਵਾਈ ਨਹੀਂ ਕਰ ਰਹੀ।
ਮਾਤਾ ਇਹ ਇੱਕ ਵਾਰੀ ਬੋਲ ਕੇ ਦੱਸੋ ਪਹਿਲਾਂ ਲੋਕਾਂ ਨੂੰ, ਹਨਾ? ਇੱਕ ਵਾਰੀ ਰੋਣਾ ਮਾਤਾ, ਇੱਕ ਵਾਰੀ ਨਾ ਇਹਨਾਂ ਨੂੰ ਦੱਸੋ।
ਉਰੇ ਲਿਆ ਮਾੜਾ ਜਿਹਾ, ਸਰਕਾਰ ਇਹਦੇ ਉੱਪਰ ਕੋਈ ਜਿਹੜੀ ਉਰੇ ਮੈਂ ਕਿ ਮਾੜੀ ਜੀ ਗੱਲਬਾਤ ਮੈਨੂੰ ਕਰਨ ਦੇ।
ਮਾਤਾ, ਮਾਤਾ, ਇਹਨਾਂ ਨੂੰ ਦੱਸੋ ਠੀਕ ਆ, ਉਹਨਾਂ ਫਿਰ ਪਤਾ ਲੱਗਣਾ ਰੋਣਾ ਕਿ
ਥਾਣੇ ਕਿਹੜੇ ਚ ਗਏ ਸੀਗੇ ਬਾਈ ਤੁਸੀਂ?
ਥਾਣਾ ਕਿਹੜਾ ਬਾਈ?
ਲੋਹੀਆਂ ਖਾਸ।
ਲੋਹੀਆਂ ਖਾ
ਲੋਹੀਆਂ ਥਾਣੇ ਦੇ ਵਿੱਚ ਗਏ ਸੀਗੇ। ਲੋਹੀਆਂ ਥਾਣੇ ਵਾਲੇ ਜਿਹੜਾ ਕੋਈ ਜਿੱਦਾਂ ਦੇ ਕਾਰਵਾਈ ਨਹੀਂ ਕਰ ਰਹੇ, ਇਸ ਕਰਕੇ ਆਹ ਖੋਲੀ ਉਹ ਤਰ੍ਹਾਂ ਲੋਕ ਜਾ। ਇਹ ਭਾਈ ਦੋ ਮੁੰਡੇ ਨੇ ਕਿ ਫੜੇ ਹੋਏ ਇਹਨਾਂ ਨੇ। ਇਹ ਫੜੇ ਕਿਹਦੇ ਕਰਕੇ ਗਿਆ? ਠੱਗਣੀਆਂ ਕਰਕੇ। ਆਹ ਦੋ ਠੱਗਣੀਆਂ ਨੇ, ਇਹਨਾਂ ਕਰਕੇ ਦੋਨੇ ਮੁੰਡਿਆਂ ਨੂੰ ਇਹਨਾਂ ਨੇ ਆਪਸ ਦੇ ਵਿੱਚ ਕਰਕੇ ਆਹ ਦੇਖ ਲਓ ਭਾਈ ਕੀ ਹਾਲਾਤ ਹੋਏ ਪਏ ਨੇ ਸਰੀਰਾਂ ਦੇ, ਕੁੱਟ-ਕੁੱਟ ਕੇ ਲਾਸਾਂ ਪਾਈਆਂ ਪਈਆਂ ਨੇਗੀਆਂ। ਆਹ ਹਾਲਾਤ ਨੇ ਦੇਖੋ ਭਾਈ ਜਵਾਕਾਂ ਦੇ ਤੁਹਾਡੇ,
ਉਹ ਗਿਆਨੀ ਦੇ ਵੀ ਦਿਖਾ, ਦੋ ਮੁੰਡੇ ਆ ਗਿਆਨੀ ਹੋਰ
ਆਹ ਮਾੜੇ ਹਾਲਾਤ ਨੇਗੇ। ਇਸ ਕਰਕੇ ਇਹ ਮੋਮੋ ਠੱਗਣੀਆਂ ਜਿੱਥੇ ਪਤਾ ਲੱਗਦਾ, ਤੇ ਮੈਂ ਲੋਹੀਆਂ ਥਾਣੇ ਨੂੰ ਤੇ ਖਾਸ ਕਰਕੇ ਪੰਜਾਬ ਸਰਕਾਰ ਨੂੰ, ਪੰਜਾਬ ਦਾ ਜਿਹੜਾ ਕਿ ਮੁੱਖ ਮੰਤਰੀ, ਉਹਨੂੰ ਬੇਨਤੀ ਕਰਦਾ, ਉਹ ਕਿਹੜੇ ਗੱਲਾਂ ਕਰਦਾ ਫਿਰਦਾ? ਤੇਰਾ ਪੰਜਾਬ ਉੱਜੜ ਗਿਆ ਜਮਾ। ਕਿਹੜੇ ਰੰਗਲੇ ਪੰਜਾਬ ਦੀਆਂ ਗੱਲਾਂ ਕਰਦਾ ਫਿਰਦਾ ਤੂੰ? ਕਿਹੜੇ ਰੰਗਲੇ ਪੰਜਾਬ ਦੀਆਂ ਗੱਲਾਂ ਕਰਦਾ? ਆਹ ਤੇਰੇ ਪੰਜਾਬ ਦੇ ਹਾਲਾਤ ਬਣ ਗਏ। ਜੇ ਤੂੰ ਏਜੰਟਾਂ ਖਿਲਾਫ ਕੋਈ ਕਾਰਵਾਈ ਕੀਤੀ ਹੁੰਦੀ, ਮੇਰੇ ਤੇ 9 ਪਰਚੇ ਪਾਤੇ ਤੂੰ, ਮੇਰੇ ਤੇ 9 ਪਰਚੇ ਪਾਉਣ ਦੀ ਬਜਾਏ ਤੂੰ ਆਹ ਏਜੰਟਾਂ ਖਿਲਾਫ ਕਾਰਵਾਈ ਕੀਤੀ ਹੁੰਦੀ, ਤੇਰੇ ਪੰਜਾਬ ਦੇ ਨੌਜਵਾਨਾਂ ਦੇ ਆਹ ਹਾਲਾਤ ਨਾ ਬਣਦੇ। ਆਹ ਜਿਹੜੇ ਅੱਜ ਤੇਰੇ ਆਹ ਦੇਖ ਲੈ ਕਿਵੇਂ ਮਾਵਾਂ ਉਹ ਰੋਂਦੀਆਂ ਨੇ ਇੱਥੇ ਬੈਠ ਕੇ। ਆਹ ਤੇਰੇ ਪੰਜਾਬ ਦੇ ਮਾੜੇ ਹਾਲਾਤ ਨਾ ਬਣਦੇ ਜੇ ਤੂੰ ਮਾੜਾ ਮੋਟਾ ਜਾਗਿਆ ਹੁੰਦਾ, ਜੇ ਤੂੰ ਇਹਨਾਂ ਏਜੰਟਾਂ ਨੇ ਤਕੜੀ ਕਾਰਵਾਈ ਆ। ਮੋਮੋ ਠੱਗਣੀਆਂ ਆ ਲਿਆ ਬਾਈ ਉਹਨਾਂ ਮਾੜੇ ਫੋਟੋਆਂ ਦਿਖਾ ਕਿਵੇਂ ਯਾਰ। ਇਹ ਨਸ਼ੇ ਮਾਫੀਆ ਤੋਂ ਵੱਡਾ ਮਾਫੀਆ ਹੈ, ਨਸ਼ੇ ਤੋਂ ਵੱਡਾ ਕਿਤੇ ਮਾਫੀਆ ਹੈ ਏਜੰਟ ਮਾਫੀਆ, ਜਿਹਨੇ ਅੱਜ 80% ਨੌਜਵਾਨ ਜਿਹੜੇ ਪੰਜਾਬ ਦੇ ਬਰਬਾਦ ਕਰਕੇ ਸਿੱਟ ਤੇ। 80% ਪੰਜਾਬ ਦੇ ਨੌਜਵਾਨ ਜੇਲ੍ਹਾਂ ਦੇ ਵਿੱਚ ਕਿਤੇ ਕਿਤੇ ਪਏ ਨੇਗੇ। ਇਸ ਕਰਕੇ ਇਹ ਮੈਂ ਬੇਨਤੀ ਕਰਦਾ, ਮੋਮੋ ਠੱਗਣੀਆਂ ਦੇ ਉੱਪਰ ਸਰਕਾਰ ਨੇ ਮੈਨੂੰ ਪਤਾ ਕੋਈ ਕਾਰਵਾਈ ਨਹੀਂ ਕਰਨੀ। ਜਿੱਥੇ ਵੀ ਇਹ ਮੋਮੋ ਠੱਗਣੀਆਂ ਮਿਲਦੀਆਂ ਨੇ, ਸਾਨੂੰ ਦੱਸੋ ਭਾਈ, ਇਹ ਮਿਲੀਆਂ ਹੋਈਆਂ ਨੇਗੀਆਂ। ਆਹ ਦੋ ਨੇਗੀਆਂ। ਆਹ ਦੀ ਤੁਹਾਨੂੰ ਮੈਂ ਇੱਕ ਹੋਰ ਤੁਹਾਨੂੰ ਆਹ ਇਹ ਮੁੰਡਾ ਕੌਣ ਹੈ?
ਆਹ ਮੁੰਡਾ ਵਾ,
ਜਿਹੜਾ।
ਮੇਰਾ ਮੁੰਡਾ ਜਿਹੜਾ
ਇਹ ਤੇਰਾ ਮੁੰਡਾ ਹੈ, ਇਹ ਤੇਰਾ ਮੁੰਡਾ ਹੈ। ਇਸ ਕਰਕੇ ਮੁੱਖ ਮੰਤਰੀ ਸਿਆਂ, ਉਹ ਝਾੜੂ ਪਾਰਟੀ ਵਾਲੇ, ਉਹ ਦਿੱਲੀ ਪਾਰਟੀ ਵਾਲੇ, ਉਹ ਜਾਗ ਪਓ। ਪੰਜਾਬ ਦਾ ਬਹੁਤ ਮਾੜਾ ਹਾਲਾਤ ਹੋ ਗਿਆ ਭਰਾਵੋ। ਆਹੀ ਵੀਡੀਓ ਆ ਜੀ ਬਾਈ, ਆਹ ਵੀਡੀਓ ਦੇਖ ਲਓ। ਆਹ ਤੁਹਾਡੇ ਨੌਜਵਾਨਾਂ ਨੂੰ ਉੱਥੇ ਫੜ ਕੇ ਕਿਵੇਂ ਕੁੱਟਿਆ ਮਾਰਿਆ ਜਾ ਰਿਹਾ। ਮਾਵਾਂ ਰੋਂਦੀਆਂ ਨੇ ਧਾਹਾਂ ਮਾਰ ਮਾਰ, ਆਹ ਮਾਵਾਂ ਧਾਹਾਂ ਮਾਰ ਮਾਰ ਕੇ ਰੋਂਦੀਆਂ ਨੇ। ਕੋਈ ਤਾਂ ਮਾੜਾ ਮੋਟਾ ਜਾਗੋ। ਲੋਹੀਆਂ ਥਾਣੇ ਨੂੰ ਫੋਨ ਲਾ ਯਾਰ, ਐਸਐਚਓ ਨੂੰ, ਡੀਐਸਪੀ।